ਸੋ ਅੱਜ ਮੈਂ ਖੜਾ ਹਾਂ ਜੀ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਕੰਡਿਆਣਾ। ਮੌਸਮ ਖਰਾਬ ਹੋਣ ਕਰਕੇ ਸਾਡੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਆਫਤ ਆਈ ਹੈ, ਉਹਦੇ ਕਰਕੇ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬੱਚਿਆਂ ਦੀ ਸੁਰੱਖਿਆ ਦੇ ਵਾਸਤੇ ਬੱਚਿਆਂ ਨੂੰ ਛੁੱਟੀਆਂ ਦਿੱਤੀਆਂ ਸੀਗੀਆਂ ਅਤੇ ਉਹਨਾਂ ਛੁੱਟੀਆਂ ਦੇ ਵਿੱਚ ਸਰਕਾਰੀ ਸਕੂਲ ਦੇ ਜੋ ਵੀ ਟੀਚਰਸ ਨੇ ਜਾਂ ਪ੍ਰਾਈਵੇਟ ਸਕੂਲਾਂ ਦੇ ਟੀਚਰਸ ਨੇ, ਉਹਨਾਂ ਵੱਲੋਂ ਘਰੇ ਹੀ ਬੱਚਿਆਂ ਨੂੰ ਬੈਠ ਕੇ ਜੋ ਸਿੱਖਿਆ ਦਿੱਤੀ ਜਾਂਦੀ ਸੀਗੀ ਤੇ ਮੋਬਾਈਲ ਦੇ ਉੱਪਰ ਹੀ ਬੱਚਿਆਂ ਨੂੰ ਪੜ੍ਹਾ ਦਿੱਤਾ ਜਾਂਦਾ ਸੀ। ਸੋ ਇਸ ਟਾਈਮ ਇੱਥੋਂ ਦੇ ਸੀਨੀਅਰ ਸਰ ਜੀ ਸਰਦਾਰ ਸੁਖਦਰਸ਼ਨ ਸਿੰਘ ਜੀ, ਮੈਡੀਕਲ ਬਾਇਓਲੋਜੀ ਟੀਚਰ ਖੜ੍ਹੇ ਨੇ। ਸੋ ਉਹਨਾਂ ਦੇ ਨਾਲ ਆਪ ਸੰਗਤਾਂ ਦੀ ਮੁਲਾਕਾਤ ਕਰਾਉਣਾ। ਸੋ ਆਓ, ਸਭ ਤੋਂ ਪਹਿਲਾਂ ਸਰ ਨੂੰ ਫਤਿਹ ਬੁਲਾਉਂਦੇ ਹਾਂ। ਸਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਛੁੱਟੀਆਂ ਕੀਤੀਆਂ ਸੀ, ਉਹਦੇ ਲਈ ਔਰ ਬੱਚਿਆਂ ਦੇ ਘਰ ਪਰਿਵਾਰਾਂ ਦੇ ਲਈ ਅਸੀਂ ਧੰਨਵਾਦੀ ਹਾਂ ਸਰਕਾਰ ਦੇ। ਬਟ ਪ੍ਰੋਬਲਮ ਕੀ ਹੈ ਵੀ ਜਦੋਂ ਇਹੋ ਜਿਹੀ ਆਫਤ ਆਉਂਦੀ ਹੈ ਤਾਂ ਬੱਚੇ ਐਜੂਕੇਸ਼ਨ ਨੂੰ ਛੱਡ ਕੇ ਔਰ ਆਪਣੇ ਹੋਰ ਗੱਲਾਂ ਨੂੰ ਛੱਡ ਕੇ ਸਿਰਫ ਤੇ ਸਿਰਫ ਆਪਣੇ ਬਚਾਅ ਲਈ, ਆਪਣੇ ਪਰਿਵਾਰਾਂ ਦੇ ਬਚਾਅ ਲਈ ਔਰ ਪਰਿਵਾਰ ਇਸ ਗੱਲ ਦੇ ਦੁਆਲੇ ਹੋ ਜਾਂਦੇ ਆ। ਸੋ ਜੋ ਇਹ ਕੁਦਰਤੀ ਆਫਤ ਹੈ, ਇਸ ਨੂੰ ਵਧੀਆ ਤਰੀਕੇ ਨਾਲ ਨਜਿੱਠਿਆ ਗਿਆ ਔਰ ਸਰਕਾਰ ਨੇ ਬੱਚਿਆਂ ਨੂੰ ਛੁੱਟੀਆਂ ਕੀਤੀਆਂ, ਅਧਿਆਪਕਾਂ ਨੇ ਤਨੋਂ ਮਨੋਂ ਆਪਣਾ ਕਾਰਜ ਕੀਤਾ, ਚਾਹੇ ਸਰਕਾਰ ਨੇ ਕੋਈ ਉਹਨਾਂ ਦੀ ਫਲੱਡ ਦੇ ਉੱਪਰ ਡਿਊਟੀ ਲਗਾਈ ਜਾਂ ਪੜ੍ਹਾਉਣ ਦੀ ਡਿਊਟੀ ਸੀ, ਉਹਨਾਂ ਨੇ ਆਪਣੇ ਉਹ ਕੰਮ, ਆਪਣੇ ਕਾਰਜ ਪੂਰੇ ਕੀਤੇ ਆ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ 11 ਦਿਨਾਂ ਦੇ ਬਾਅਦ ਸਾਡੇ ਕੋਲੇ ਜਦੋਂ ਸਕੂਲ ਖੁੱਲ੍ਹੇ ਆ ਤਾਂ ਸਕੂਲ ਦੇ ਵਿੱਚ ਕੁਦਰਤੀ ਹੈ, ਜਦੋਂ ਲਗਾਤਾਰ ਬਰਸਾਤ ਹੋ ਰਹੀ ਹੈ ਤਾਂ ਨੇਚਰਲੀ ਹੈ ਕਿ ਸੈਲਾਬ ਆਏਗੀ ਔਰ ਹੋਰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਅਸੀਂ ਬਹੁਤ ਹੱਦ ਤੱਕ ਨਜਿੱਠਿਆ। ਪੰਜਾਬ ਸਰਕਾਰ ਨੇ ਔਰ ਸਿੱਖਿਆ ਵਿਭਾਗ ਦੇ ਸਾਡੇ ਡੀਓ ਸਾਹਿਬ ਨੇ ਇੱਕ ਲੈਟਰ ਕੱਢੀ ਕਿ ਸਿਕਿਉਰਿਟੀ ਵਾਸਤੇ ਔਰ ਆਮ ਸਫਾਈ ਵਾਸਤੇ ਸਕੂਲ ਦੇ ਵਿੱਚ ਤੁਸੀਂ ਪ੍ਰਬੰਧ ਕਰੋ। ਸਾਡੇ ਗੁਰਦੀਪ ਸਰ, ਜਿਹੜੇ ਸਾਡੇ ਇੰਚਾਰਜ ਨੇ ਸਕੂਲ ਦੇ, ਔਰ ਸਾਡੇ ਸਾਰੇ ਸਟਾਫ ਨੇ ਬਹੁਤ ਹੀ ਤਨੋਂ ਮਨੋਂ ਕੰਮ ਕੀਤਾ ਔਰ ਅੱਜ ਸਾਡੇ ਕੋਲੇ ਬੱਚਿਆਂ ਦੇ ਬੈਠਣ ਵਾਸਤੇ ਪ੍ਰੋਪਰ ਜਗ੍ਹਾ ਹੈ ਔਰ ਜਿਹੜੀ ਗਰਾਊਂਡ ਹੈ ਉਸ ਦੇ ਵਿੱਚ ਪਾਣੀ ਖੜਾ, ਪਾਣੀ ਭਰਿਆ ਔਰ ਬੱਚੇ ਲੰਘ ਕੇ ਜਾਂਦੇ ਆ। ਸੋ ਉੱਥੇ ਇੱਕ ਸਾਡੇ ਕੋਲ ਸਮੱਸਿਆ ਔਰ ਜਿਹੜੀ ਇਹ ਸਮੱਸਿਆ, ਇਸ ਦਾ ਵੀ ਅਸੀਂ ਹੱਲ ਚਾਹੁੰਦੇ ਆ।
ਹਾਂਜੀ ਸਰ, ਆਪਣੇ ਜੇ ਸਕੂਲ ਦੀ ਗੱਲਬਾਤ ਕਰੀਏ ਤਾਂ ਆਪਣੇ ਸਕੂਲ ਦੇ ਵਿੱਚ ਬੱਚੇ ਕਿੰਨੇ ਨੇ ਅਤੇ ਇੱਥੇ ਟੀਚਰਸ ਕਿੰਨੇ ਨੇ? ਜੇਕਰ ਉਹ ਕੋਈ ਪੋਸਟਾਂ ਆਪਣੀ ਖਾਲੀ ਪਈਆਂ ਨੇ ਤਾਂ ਉਹਦੇ ਬਾਰੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਸਰ, ਇਹ ਤਾਂ ਇੱਕ ਪਿਛਲੇ, ਚਾਹੇ ਹੁਣ ਦੀ ਸਰਕਾਰ ਹੈ ਜਾਂ ਪਿਛਲੀਆਂ ਸਰਕਾਰਾਂ ਨੇ, ਇਹ ਤਾਂ ਇੱਕ ਬਹੁਤ ਤਕੜੀ ਸਮੱਸਿਆ ਰਹੀ ਹੈ। ਜੀ। ਜੇ ਸਾਡੇ ਸਕੂਲਾਂ ਦੀ ਗੱਲ ਕਰਦੇ ਹਾਂ, ਬੱਚਿਆਂ ਦੀ ਗਿਣਤੀ ਟੀਚਰਸ ਦੇ ਨਾਲ ਜੁੜੀ ਹੁੰਦੀ ਹੈ ਔਰ ਜਦੋਂ ਟੀਚਰ ਹਰੇਕ ਸਬਜੈਕਟ ਦੇ ਪੂਰੇ ਹੋ ਜਾਂਦੇ ਆ, ਆਟੋਮੈਟਿਕਲੀ ਜਿਹੜੇ ਹੈਗੇ ਪੇਰੈਂਟਸ ਅਵੇਅਰ ਹੋ ਜਾਂਦੇ ਆ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਉਸ ਫਲਾਣੇ ਸਕੂਲ ਦੇ ਵਿੱਚ ਹੀ ਸਾਰੇ ਟੀਚਰ ਪੂਰੇ ਆ, ਸਾਰੇ ਸਬਜੈਕਟ ਦੇ ਟੀਚਰ ਪੂਰੇ ਆ। ਸੋ ਆਟੋਮੈਟਿਕਲੀ ਗਿਣਤੀ ਵੱਧਦੀ ਹੈ। ਸੋ ਸਰਕਾਰ ਨੂੰ ਇਸ ਗੱਲ ਦੇ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ। ਜਿਸ ਤਰ੍ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਡਿਆਣਾ ਵਿਖੇ ਦੇਖੋ ਜੀ, ਇੱਥੇ ਪ੍ਰਿੰਸੀਪਲ ਦੀ ਪੋਸਟ ਖਾਲੀ ਹੈ। ਇਸ ਤੋਂ ਬਿਨਾਂ ਫਿਜ਼ਿਕਸ, ਕੈਮਿਸਟਰੀ ਔਰ ਪੰਜਾਬੀ ਲੈਕਚਰਰ ਸਾਡੇ ਆ ਗਏ ਹੋਏ ਨੇ ਮੈਡਮ, ਇਕਨੋਮਿਕਸ ਦੇ, ਕਮਰਸ ਦੇ, ਔਰ ਇਹਦੇ ਨਾਲ ਨਾਲ ਹੀ ਹੋਰ ਬਾਕੀ ਦੀਆਂ ਪੋਸਟਾਂ ਕਾਫੀ ਖਾਲੀ ਨੇ। ਸਾਡੇ ਸਕੂਲ ਦੇ ਵਿੱਚ arts group, commerce group, medical, non medical, ਇਹ ਸਾਰੇ ਸਟਰੀਮ ਚੱਲਦੇ ਨੇ, ਬਟ ਟੀਚਰਾਂ ਦੀ ਘਾਟ ਕਰਕੇ ਬੱਚੇ ਥੋੜਾ ਜਿਹਾ ਪ੍ਰਾਈਵੇਟ ਸਕੂਲਾਂ ਵੱਲ ਨੂੰ ਕੂਚ ਕਰਦੇ ਨੇ। ਸੋ ਇਹਨਾਂ ਗੱਲਾਂ ਦਾ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਸਾਡੇ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਦੀ ਪੋਸਟ ਹੈ, ਬਟ ਕੋਈ ਟੀਚਰ ਨਹੀਂ ਹੈ, ਅਸੀਂ ਸਾਂਭਦੇ ਹਾਂ। ਮੈਂ ਬੜਾ ਹੀ ਧੰਨਵਾਦੀ ਹਾਂ ਸਾਡੇ ਪੁਰਾਣੇ ਟੀਚਰ ਸਾਹਿਬਾਨ ਦਾ, ਜਿਨ੍ਹਾਂ ਨੇ ਬੜੀ ਮੁਸ਼ੱਕਤ ਦੇ ਨਾਲ ਮੈਡੀਕਲ ਗਰੁੱਪ ਔਰ ਨਾਨ ਮੈਡੀਕਲ ਗਰੁੱਪ ਨੂੰ ਸੰਭਾਲਿਆ। ਸਾਡੇ ਸਾਇੰਸ ਦੇ ਵਰਿੰਦਰ ਸਰ ਮੇਰੇ ਨਾਲ ਖੜੇ ਨੇ, ਇਹ ਫਿਜ਼ਿਕਸ ਪੜ੍ਹਾਉਂਦੇ ਨੇ। ਮੈਡਮ ਆਪਣੇ ਜਿਹੜੇ ਦੂਸਰੇ ਰੋਜੀ ਮੈਡਮ ਨੇ, ਉਹ ਮੈਥਸ ਪੜ੍ਹਾਉਂਦੇ ਨੇ। ਇਸ ਤਰ੍ਹਾਂ ਇਹ ਜਿਹੜੇ ਹੈ ਮਾਸਟਰ ਕੈਡਰ ਦੀਆਂ ਪੋਸਟਾਂ ਤੇ ਕੰਮ ਕਰਦੇ ਹੋਏ ਲੈਕਚਰਰ ਕੈਡਰ ਦਾ ਕੰਮ ਕਰਦੇ ਨੇ, ਬਟ ਸਰਕਾਰ ਇਹਨਾਂ ਨੂੰ ਤਨਖਾਹ ਮਾਸਟਰ ਕੈਡਰ ਦਿੰਦੀ ਹੈ। ਸੋ ਇਹ ਹੋਣਾ ਚਾਹੀਦਾ ਹੈ, ਜਿਹੜੇ ਸਾਡੇ ਟੀਚਰ ਨੇ, ਜਿਹੜੇ ਸਾਡੇ ਅਧਿਆਪਕ ਨੇ ਔਰ ਲੈਕਚਰਰ ਸਾਹਿਬਾਨ ਨੇ, ਇਹਨਾਂ ਦੀ ਗਿਣਤੀ ਪੂਰੀ ਕਰਨੀ ਚਾਹੀਦੀ ਹੈ ਸਰਕਾਰ ਨੂੰ, ਤਾਂ ਜੋ ਕਿ ਬੱਚੇ ਇਹੋ ਜਿਹੇ ਖੇਤਰਾਂ ਦੇ ਵਿੱਚੋਂ ਵਧੀਆ ਐਜੂਕੇਸ਼ਨ ਲੈ ਕੇ ਇੱਕ ਵਧੀਆ ਮੁਕਾਮ ਹਾਸਲ ਕਰਨ। ਇਸ ਤਰ੍ਹਾਂ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਗਈ, ਸਾਡੇ ਕੋਲ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਆਏ ਸੀ, ਉਹ ਸਾਨੂੰ 2.5 ਲੱਖ ਦੀ ਗ੍ਰਾਂਟ ਆਪਣੇ ਕੋਲੋਂ ਉਹ ਕਹਿ ਕੇ ਗਏ ਸੀ ਗਰਾਊਂਡ ਵਾਸਤੇ, ਪਰ ਅਫਸੋਸ ਦੀ ਗੱਲ ਹੈ, ਅੱਜ ਤੱਕ ਨਹੀਂ ਪਹੁੰਚੀ ਜੀ।
ਜੀ, ਸੋ ਸਾਡੇ ਨਾਲ ਮੈਡਮ ਰਜਿੰਦਰ ਜੀ ਖੜੇ ਨੇ, ਪੰਜਾਬੀ ਲੈਕਚਰਰ ਨੇ। ਮੈਡਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਆਪਣੇ ਜਿਹੜੇ ਇਸ ਵੇਲੇ ਜੋ ਹੜ੍ਹਾਂ ਤੋਂ ਬੱਚੇ ਪ੍ਰਭਾਵਿਤ ਹੋਏ ਸੀ, 11-12 ਦਿਨਾਂ ਬਾਅਦ ਸਕੂਲ ਵਿੱਚ ਆਉਣਾ ਮਿਲਿਆ ਸੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹੋ ਜਿਹੀ ਆਫਤਾਂ ਤੋਂ ਸਾਨੂੰ ਬਚਾ ਕੇ ਰੱਖੇ। ਜੀ। ਜਿਹੜੇ ਸਾਡੇ ਬੱਚੇ ਨੇ, ਉਹ ਸਕੂਲ ਆਉਣ ਤੇ ਆਉਂਦੇ ਹੀ ਸੋਹਣੇ ਲੱਗਦੇ ਨੇ ਸਾਡੇ ਲਈ ਤਾਂ। ਜੀ, ਜੀ। ਤੇ ਆਉਣਗੇ ਤੇ ਇੱਥੇ ਐਜੂਕੇਸ਼ਨ ਪ੍ਰਾਪਤ ਕਰਨਗੇ ਤੇ ਆਪਣਾ ਅਗਾਂਹ ਜਾ ਕੇ ਵਧੀਆ ਮੱਲਾਂ ਮਾਰਨਗੇ। ਜਦੋਂ ਇਹੋ ਜਿਹੀ ਆਫਤਾਂ ਦੇ ਵਿੱਚੋਂ ਨਿਕਲ ਜਾਂਦੇ ਨੇ ਬੱਚੇ ਨਾ, ਨਿਕਲਣ ਤੋਂ ਬਾਅਦ ਵੀ ਉਹਨਾਂ ਦੇ ਅੰਦਰ ਬਹੁਤ ਦੇਰ ਸਹਿਮ ਦਾ ਮਾਹੌਲ ਰਹਿੰਦਾ।
ਜੀ। ਸਾਡੇ ਨਾਲ ਸਰ ਜੀ ਖੜੇ ਨੇ, ਸੋ ਆਓ ਇਹਨਾਂ ਦੇ ਵਿਚਾਰ ਸਾਂਝੇ ਕਰਦੇ ਹਾਂ। ਹਾਂਜੀ ਸਰ, ਤੁਹਾਡਾ ਕੀ ਕਹਿਣਾ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ Desh Duniya ਦੇ ਚੈਨਲ ਤੋਂ ਸਾਡੇ ਦਰਮਿਆਨ ਸਰਦਾਰ ਕਾਬਲ ਸਿੰਘ ਜੀ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਇਹ ਸਮਾਜਿਕ ਮੁੱਦੇ ਉਠਾਉਂਦੇ ਰਹੇ ਆ। ਮੈਂ ਇਹਨਾਂ ਦਾ ਪੇਜ ਵੀ ਰੋਜ਼ ਫੋਲੋ ਕਰਦਾ ਰਹਿਣਾ ਵਾਂ, ਰੋਜ਼ ਵੀਡੀਓਜ਼ ਇਹਨਾਂ ਦੀਆਂ ਹੜ੍ਹ ਦੇ ਰਿਗਾਰਡਿੰਗ ਆਉਂਦੇ ਰਹਿੰਦੀਆਂ, ਜੋ ਸਸਰਾਲੀ ਕਲੋਨੀ ਦੇ ਉੱਪਰ ਢਾਹ ਲੱਗੀ ਹੋਈ ਆ, ਉਹਦੇ ਰਿਗਾਰਡਿੰਗ ਵੀ ਪਲ ਪਲ ਇਹ ਅਪਡੇਟ ਦਿੰਦੇ ਰਹਿੰਦੇ ਆ। ਤੇ ਅੱਜ ਸਾਡੇ ਸਕੂਲ ਵਿੱਚ ਆਏ ਆ ਹਾਲਾਤ ਜਾਣਨ ਦੇ ਲਈ। ਸਰਕਾਰ ਵੱਲੋਂ ਹੜ੍ਹਾਂ ਦੇ ਦੌਰਾਨ ਜੋ ਛੁੱਟੀਆਂ ਕੀਤੀਆਂ ਗਈਆਂ ਸੀ, ਮੈਂ ਉਸ ਦੇ ਦੌਰਾਨ ਜੋ ਟੀਚਰਾਂ ਦੀ ਸਾਡੀ ਕਾਰਗੁਜ਼ਾਰੀ ਰਹੀ ਹੈ, ਉਹਦੇ ਬਾਰੇ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗਾ। ਟੀਚਰ ਸਾਹਿਬਾਨ ਨੇ, ਚਾਹੇ ਸਕੂਲ ਬੰਦ ਸੀਗੇ, ਲੇਕਿਨ ਟੀਚਰ ਸਾਹਿਬਾਨ ਨੇ ਆਨਲਾਈਨ ਬੱਚਿਆਂ ਦੀ ਪੂਰੀ ਮਦਦ ਕੀਤੀ ਆ, ਆਨਲਾਈਨ ਕਲਾਸਾਂ ਲਗਾਈਆਂ ਨੇ। ਬੱਚਿਆਂ ਦੀਆਂ ਜੋ ਵੀ ਕੁਐਰੀਜ਼ ਸੀਗੀਆਂ, ਉਹ ਸਾਰੀਆਂ ਦੂਰ ਕੀਤੀਆਂ ਗਈਆਂ ਨੇ। ਸੋ ਹੁਣ ਸਕੂਲ ਖੁੱਲ੍ਹੇ ਨੇ। ਇੱਕ ਦਿਨ ਸਿਰਫ ਸਟਾਫ ਆਇਆ ਸੀਗਾ, ਜਿਸ ਦਿਨ ਜਿੱਦਾਂ ਸੁਖਦਰਸ਼ਨ ਸਰ ਜੀ ਨੇ ਦੱਸਿਆ, ਉਸ ਦਿਨ ਸਕੂਲ ਦੀ ਸਾਰੀ ਸਫਾਈ ਕੀਤੀ ਗਈ ਆ। ਦੂਸਰੇ ਦਿਨ ਬੱਚੇ ਬੁਲਾਏ ਗਏ ਆ, ਲੇਕਿਨ ਥੋੜ੍ਹੇ ਬੱਚੇ ਘੱਟ ਆ ਰਹੇ ਆ ਇਸ ਟਾਈਮ। ਤੇ ਕਿਉਂਕਿ ਘੱਟ ਆਉਣ ਦਾ ਕਾਰਨ ਇਹ ਹੈ ਕਿ ਬਹੁਤ ਸਾਰੇ ਬੱਚੇ ਉਸ ਏਰੀਏ 'ਚ ਆਉਂਦੇ ਆ ਜਿੱਥੇ ਥੋੜ੍ਹੇ ਜਿਹਾ ਢਾਹ ਲੱਗੀ ਹੋਈ ਹੈਗੀ ਆ, ਸ਼ਾਇਦ ਸਹਿਮ ਦੇ ਕਾਰਨ ਨਹੀਂ ਆ ਰਹੇ ਹੈਗੇ, ਲੇਕਿਨ ਟੀਚਰਾਂ ਨੇ ਆਪਣਾ ਕੰਮ ਪੂਰੀ ਤਨਦੇਹੀ ਨਾਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਰ, ਮੈਂ ਸਾਰਿਆਂ ਦਾ, ਪੂਰੇ ਸਟਾਫ ਦਾ ਮੈਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਧੰਨਵਾਦ ਕਰਦਾ, ਕਿਉਂਕਿ ਤੁਹਾਡੇ ਸਕੂਲ ਦੇ ਵਿੱਚ ਮੇਰੀ ਆਪਣੀ ਬੇਟੀ ਪੜ੍ਹਦੀ ਹੈ। ਤੁਸੀਂ ਜੋ ਵੀ ਸਿਲੇਬਸ ਹੁੰਦਾ, ਉਹ ਜੋ ਬੱਚਿਆਂ ਤੱਕ ਭੇਜਦੇ ਆ ਤੇ ਬੱਚਿਆਂ ਨੂੰ ਵੀ ਅਸੀਂ ਤਾੜਨਾ ਕਰੀਦੀ ਹੈ ਕਿ ਜਿਹੜਾ ਤੁਹਾਡੇ ਟੀਚਰਾਂ ਵੱਲੋਂ ਇਸ ਵੇਲੇ ਘਰੇ ਬੈਠੇ ਨੂੰ ਕੰਮ ਦਿੱਤਾ ਜਾਂਦਾ, ਉਹਨੂੰ ਬਾਖੂਬੀ ਤਰੀਕੇ ਨਾਲ ਕਰੋ ਅਤੇ ਆਪਣੇ ਜਾ ਕੇ ਟੀਚਰਾਂ ਦੇ ਕੋਲੋਂ ਸ਼ਾਬਾਸ਼ ਪ੍ਰਾਪਤ ਕਰੋ। ਤੋ ਜਿਹੜੇ ਬੱਚੇ ਇਸ ਟਾਈਮ ਘਰਾਂ ਦੇ ਵਿੱਚ ਹਨ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂ ਕਿ ਜਿਹੜੇ ਸਕੂਲ ਸੀ ਉਹ ਇਸ ਸਮੇਂ ਖੁੱਲ੍ਹ ਚੁੱਕੇ ਹਨ। ਪਰਮਾਤਮਾ ਦੀ ਮਿਹਰ ਰਹੀ ਤਾਂ, ਮੌਸਮ ਠੀਕ ਰਿਹਾ ਤਾਂ ਤੁਸੀਂ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਸਕੂਲ ਦੇ ਵਿੱਚ ਆਓ। ਜਿਹੜਾ ਇੱਥੋਂ ਦਾ ਗਰਾਊਂਡ ਹੈ ਸਕੂਲ ਦਾ, ਉਹਦੇ ਹਾਲਾਤ ਬਹੁਤ ਮਾੜੇ ਆ। ਗਰਾਊਂਡ ਆ ਬੱਚਿਆਂ ਦੇ ਖੇਡਣ ਵਾਲਾ, ਉਹਦੇ ਹਾਲਾਤ ਦੱਸਣਗੇ ਅਤੇ ਉਹਨਾਂ ਦੀ ਜਿਹੜੀ ਕੰਡੀਸ਼ਨ ਹੈ ਉਹਨੂੰ ਸੁਧਾਰਨ ਦੇ ਵਾਸਤੇ ਸਰਕਾਰ ਕੋਲੋਂ ਮੰਗ ਕਰਨਗੇ। ਹਾਂਜੀ ਸਰ।
ਦੇਖੋ ਸਰ, ਜਿਸ ਤਰ੍ਹਾਂ ਅਸੀਂ ਗੱਲ ਕਰਦੇ ਹਾਂ, ਸਰਕਾਰ ਨੇ ਸਿੱਖਿਆ ਦੇ ਖੇਤਰ ਦੇ ਵਿੱਚ ਸੁਧਾਰ ਦੇ ਲਈ ਕਾਫੀ ਯਤਨ ਕੀਤੇ ਨੇ। ਜੇ ਉਹਨਾਂ ਨੂੰ ਇੱਕ ਵਧੀਆ ਪਲੇਗਰਾਉਂਡ ਦਿੱਤੇ ਜਾਣਗੇ ਖੇਡਣ ਵਾਸਤੇ, ਖੇਡਣ ਦਾ ਮੈਦਾਨ ਦਿੱਤਾ ਜਾਊਗਾ।